ਅੱਜ ਮਿੱਤਰੋ ਇੱਕ ਨਾ ਬਾਬੇ ਰਾਣੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ। ਇੱਕ ਔਰਤ ਸੀ ਜਿਹੜੀ ਕਿ ਲੋਕਾਂ ਨੂੰ ਕਹਿੰਦੀ ਮੇਰੇ ਵਿੱਚ ਮਾਤਾ ਆਉਂਦੀ ਆ, ਤੇ ਮੁੜ ਕੇ ਉਹ ਚੌਂਕੀ ਲਾਉਣ ਲੱਗ ਜਾਂਦੀ ਆ। ਫਿਰ ਪਖੰਡ ਕਰਦੀ ਸੀ ਤੇ ਨਾਲ ਨਾਲ ਫਿਰ ਉਹਨੇ ਕੋਈ ਦੋ ਚਾਰ ਆਸ਼ਕ ਵੀ ਪੱਟ ਲਏ ਤੇ ਮੁੜ ਕੇ ਉਸੇ ਰਾਹ ਤੇ ਧੀ ਤੁਰ ਪੈਂਦੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਕਹਾਣੀ ਹੈਗੀ ਆ ਸਮਾਣੇ ਦੀ। ਸਮਾਣੇ ਇੱਕ ਜੈਪਾਲ ਰਹਿੰਦਾ ਸੀ ਤੇ ਇੱਕ ਉਹਦੀ ਘਰਵਾਲੀ ਸੀ ਭਵਾਨੀ। ਹੁਣ ਜਿਹੜਾ ਜੈਪਾਲ ਸੀਗਾ, ਇਹ ਬਿਲਕੁਲ ਬੇਰੁਜ਼ਗਾਰ ਬੰਦਾ ਸੀਗਾ। ਇਹ ਕਦੇ ਕਿਹੜੇ ਕੰਮ ਤੇ ਲੱਗ ਜਿਆ ਕਰੇ, ਕਦੇ ਕਿਹੜੇ ਕੰਮ ਤੇ ਲੱਗ ਜਿਆ ਕਰੇ। ਕਹਿਣ ਦਾ ਮਤਲਬ ਕਿ ਇਸ ਬੰਦੇ ਨੂੰ ਕੋਈ ਵੀ ਕੰਮ ਰਾਸ ਨਹੀਂ ਸੀ ਆਉਂਦਾ। ਹੁਣ ਇਹਨਾਂ ਦੀ ਇੱਕ ਕੁੜੀ ਸੀਗੀ ਜਿਹਦਾ ਨਾਮ ਭਾਵਨਾ ਸੀ, ਵੈਸੇ ਉਹਨੂੰ ਕਾਜਲ ਕਾਜਲ ਕਹਿੰਦੇ ਸੀਗੇ। ਹੁਣ ਜਿਹੜੀ ਭਵਾਨੀ ਸੀ ਉਹ ਜੈਪਾਲ ਨਾਲ ਲੜਿਆ ਕਰੇ ਵੀ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਅਸੀਂ ਭੁੱਖੀਆਂ ਮਰਦੀਆਂ ਫਿਰਦੀਆਂ ਮਾਵਾਂ ਧੀਆਂ, ਸਾਡੇ ਕੋਈ ਸ਼ੌਂਕ ਨਹੀਂ ਪੂਰੇ ਹੁੰਦੇ, ਵੀ ਤੂੰ ਕੋਈ ਚੱਜ ਦਾ ਕੰਮ ਲੱਭ ਲਾ, ਕਦੇ ਤੂੰ ਚਾਰ ਦਿਨ ਕਿਹੜਾ ਕੰਮ ਕਰਨ ਲੱਗ ਜਾਂਦਾ, ਕਦੇ ਤੂੰ ਚਾਰ ਦਿਨ ਕਿਹੜਾ ਕੰਮ ਕਰਨ ਲੱਗ ਜਾਂਦਾ। ਹੁਣ ਭਵਾਨੀ ਬਹੁਤ ਦੁਖੀ ਸੀਗੀ। ਚਲੋ ਜੀ, ਉਹ ਕੰਜਰ ਕਲੇਸ਼ ਘਰੇ ਚੱਲਦਾ ਹੁੰਦਾ ਤੇ ਜਿਹੜੀ ਭਵਾਨੀ ਹੁੰਦੀ ਆ, ਇਹ ਆਪਦੀ ਭੈਣ ਕੋਲੇ ਜਲੰਧਰ ਚਲੀ ਜਾਂਦੀ ਆ ਆਪਦੀ ਭੈਣ ਨੂੰ ਮਿਲਣ ਵਾਸਤੇ। ਉੱਥੇ ਇਹ ਦੋ ਚਾਰ ਦਿਨ ਰਹਿੰਦੀ ਆ। ਜਦੋਂ ਇਹ ਆਪਦੀ ਭੈਣ ਕੋਲੇ ਰਹਿੰਦੀ ਹੁੰਦੀ ਆ ਤੇ ਮੰਗਲਵਾਰ ਦਾ ਦਿਨ ਆਉਂਦਾ ਤੇ ਗੁਆਂਢ ਦੇ ਵਿੱਚ ਇੱਕ ਔਰਤ ਸੀ ਜਿਹੜੀ ਕਿ ਚੌਂਕੀ ਲਾਉਂਦੀ ਹੁੰਦੀ ਸੀ, ਉੱਥੇ ਸੰਗਤ ਬਹੁਤ ਆਉਂਦੀ ਸੀਗੀ। ਚਲੋ ਜਿਹੜੀ ਭਵਾਨੀ ਹੁੰਦੀ ਆ, ਇਹ ਆਪਦੀ ਭੈਣ ਨਾਲ ਉਹਨਾਂ ਦੇ ਘਰ ਚਲੀ ਜਾਂਦੀ ਆ, ਇਹ ਵੀ ਉੱਥੇ ਚੌਂਕੀ ਭਰ ਕੇ ਆਉਂਦੀ ਆ। ਜਦੋਂ ਭਵਾਨੀ ਸੇ ਸਾਰਾ ਕੁਝ ਵੇਂਦੀ ਆ ਵੀ ਲੋਕ ਕਿੰਨੇ ਆਉਂਦੇ ਪਏ ਆ, ਕੋਈ ਪੰਜ ਸੌ ਦਾ ਮੱਥਾ ਟੇਕੀ ਜਾਂਦਾ, ਕੋਈ ਦੋ ਹਜ਼ਾਰ ਦਾ ਮੱਥਾ ਟੇਕੀ ਜਾਂਦਾ, ਕੋਈ ਸੌ ਰੁਪਏ ਦਾ ਮੱਥਾ ਟੇਕੀ ਜਾਂਦਾ, ਕੋਈ ਦਸ ਰੁਪਏ ਦਾ ਮੱਥਾ ਟੇਕੀ ਜਾਂਦਾ, ਕੋਈ ਫਲ ਫਰੂਟ ਦੀ ਟੋਕਰੀ ਲਈ ਆਉਂਦਾ, ਵੀ ਇਹ ਤਾਂ ਕੰਮ ਹੀ ਬੜਾ ਵਧੀਆ ਹਨਾ, ਵੀ ਉਹ ਬੈਠੀ ਸਾਰਿਆਂ ਨੂੰ ਐ ਕਰੀ ਜਾਂਦੀ ਵੀ ਹਾਂ ਭਲਾ ਹੋਊਗਾ, ਭਲਾ ਹੋਊਗਾ, ਤੇ ਇਹ ਤਾਂ ਕੰਮ ਹੀ ਸੌਖਾ। ਚਲੋ ਜੀ, ਮੁੜ ਕੇ ਜਿਹੜੀ ਭਵਾਨੀ ਹੁੰਦੀ ਆ ਉਹਦੀ ਭੈਣ ਨੂੰ ਪੁੱਛਦੀ ਆ ਵੀ ਇਹਨੇ ਚੌਂਕੀ ਵਾਲਾ ਕੰਮ ਕਿਵੇਂ ਚਲਾਇਆ, ਵੀ ਇਹ ਤੇ ਮਾਤਾ ਆਉਂਦੀ ਆ। ਜਿਹੜੀ ਭੈਣ ਹੁੰਦੀ ਆ ਉਹ ਐ ਕਹਿੰਦੀ ਆ ਭਵਾਨੀ ਨੂੰ ਵੀ ਮੈਨੂੰ ਨਹੀਂ ਪਤਾ ਵੀ ਇਹ ਤੇ ਮਾਤਾ ਆਉਂਦੀ ਆ ਜਾਂ ਨਹੀਂ ਆਉਂਦੀ, ਪਰ ਕੁਝ ਟਾਈਮ ਪਹਿਲਾਂ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੁਹੱਲੇ ਵਿੱਚ ਇਹ ਗੱਲ ਉੱਡੀ ਸੀ ਵੀ ਹਾਂ ਇਹਦੇ ਸਿਰ ਤੇ ਮਾਤਾ ਆਉਣ ਲੱਗੀ, ਮਾਤਾ ਆਉਣ ਲੱਗੀ, ਮੁੜ ਕੇ ਚੌਂਕੀ ਲਾਉਣ ਲੱਗੀ ਤੇ ਹੌਲੀ ਹੌਲੀ ਸੰਗਤ ਦੇ ਕੋਲੇ ਬਹੁਤ ਆਉਂਦੀ ਆ, ਲੋਕਾਂ ਦੀਆਂ ਮੁਰਾਦਾਂ ਹੁਣ ਪੂਰੀਆਂ ਹੋਣ ਲੱਗ ਗਈਆਂ। ਜਦੋਂ ਹੁਣ ਭਵਾਨੀ ਨੂੰ ਆਈਡੀਆ ਮਿਲ ਗਿਆ ਵੀ ਪੈਸੇ ਕਮਾਉਣ ਦਾ ਸਭ ਤੋਂ ਵਧੀਆ ਆਈਡੀਆ ਇਹ ਆ, ਭਵਾਨੀ ਦੂਜੇ ਦਿਨ ਉੱਥੋਂ ਬੱਸ ਚੜ੍ਹਦੀ ਆ ਤੇ ਫਿਰ ਸਮਾਣੇ ਆ ਜਾਂਦੀ। ਘਰੇ ਆ ਕੇ ਜੈਪਾਲ ਨੂੰ ਕਹਿੰਦੀ ਆ ਕਿ ਇੱਕ ਆਈਡੀਆ ਜੇ ਤੂੰ ਮੰਨੇ ਤਾਂ ਕੰਮ ਬਹੁਤ ਚੱਲੂਗਾ। ਜੈਪਾਲ ਕਹਿੰਦਾ ਵੀ ਦੱਸ ਕੰਮ ਕੀ ਆ। ਭਵਾਨੀ ਉਹਨੂੰ ਕਹਿੰਦੀ ਆ ਵੀ ਆਪਾਂ ਐਂ ਕਰਦੇ ਆ ਵੀ ਮੈਂ ਬਣਦੀ ਆ ਬਾਬੇ ਰਾਣੀ, ਮੈਂ ਮਾਤਾ ਬਣਦੀ ਆ, ਮੈਂ ਮਾਤਾ ਦੀ ਚੌਂਕੀ ਲਾਇਆ ਕਰੂੰਗੀ ਤੇ ਹੌਲੀ ਹੌਲੀ ਆਪਣੇ ਘਰੇ ਸੰਗਤ ਆਉਣ ਲੱਗ ਜੂਗੀ। ਮੈਂ ਜਲੰਧਰ ਸਾਰਾ ਕੁਝ ਵੇਖ ਕੇ ਆਈ ਹਾਂ, ਬਸ ਐਂ ਲੋਕਾਂ ਨੂੰ ਕਹਿਣਾ ਵੀ ਹਾਂਜੀ ਭਲਾ ਹੋ ਜਾਊਗਾ, ਭਲਾ ਹੋ ਜਾਊਗਾ, ਲੋਕੀ ਮੱਥਾ ਟੇਕਦੇ, ਕੋਈ ਪੰਜ ਸੌ ਦਾ, ਕੋਈ ਹਜ਼ਾਰ ਦਾ, ਕੋਈ ਸੌ ਦਾ, ਤੇ ਆਪਣਾ ਲੱਗਣਾ ਕੀ ਆ, ਕੁਛ ਵੀ ਨਹੀਂ। ਜੈਪਾਲ ਕਹਿੰਦਾ ਵੀ ਆਪਾਂ ਨੂੰ ਫਿਰ ਮਾੜੀ ਜਿਹੀ ਮਸ਼ਹੂਰੀ ਤਾਂ ਕਰਨੀ ਪਊਗੀ, ਸੰਗਤ ਤਾਂ ਹੀ ਆਉਣ ਲੱਗੂਗੀ। ਤਾਂ ਭਵਾਨੀ ਜੈਪਾਲ ਨੂੰ ਕਹਿੰਦੀ ਹੈ ਵੀ ਤੂੰ ਵਿਹਲਾ ਕੀ ਕਰਦਾ, ਤੂੰ ਮਸ਼ਹੂਰੀ ਨਹੀਂ ਕਰ ਸਕਦਾ ਮੇਰੀ। ਚਲੋ ਜੀ, ਜੈਪਾਲ ਅਗਲੇ ਦਿਨ ਹੀ ਮੁਹੱਲੇ ਦੇ ਵਿੱਚ ਕੁਝ ਕੁਝ ਬੁੜੀਆਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੰਦਾ ਕਿ ਰਾਤ ਭਵਾਨੀ ਵਿੱਚ ਮਾਤਾ ਆਈ ਸੀਗੀ।
ਮਾਤਾ ਰਾਣੀ ਨੇ ਸਾਡੇ ਘਰੇ ਦਰਸ਼ਨ ਦਿੱਤੇ ਆ। ਮਾਤਾ ਨੇ ਭਵਾਨੀ ਨੂੰ ਕਿਹਾ ਕਿ ਤੂੰ ਮੇਰੀ ਚੌਂਕੀ ਲਾਇਆ ਕਰ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ, ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ। ਚਲੋ ਜੀ, ਜੈਪਾਲ ਨੇ ਹਫ਼ਤੇ ਦੇ ਵਿੱਚ ਵਿੱਚ ਘੱਟੋ ਘੱਟ ਸੱਠ ਸੱਤਰ ਬੰਦਿਆਂ ਕੋਲੇ ਭਵਾਨੀ ਦੀ ਮਸ਼ਹੂਰੀ ਕਰਤੀ ਤੇ ਮੰਗਲਵਾਰ ਦੇ ਦਿਨ ਆਪਦੇ ਘਰੇ ਚੌਂਕੀ ਰੱਖ ਲਈ ਤੇ ਵੀਹ ਪੱਚੀ ਬੰਦੇ ਮੁਹੱਲੇ ਚੋਂ, ਆਸੇ-ਪਾਸੇ ਸ਼ਹਿਰ ਚੋਂ ਜਿਨ੍ਹਾਂ ਨੂੰ ਕੋਲ ਮਸ਼ਹੂਰੀ ਕਰਦਾ ਸੀ, ਵੀਹ ਪੱਚੀ ਬੰਦੇ ਆ ਗਏ। ਜਾਣੀ ਕਿ ਪਹਿਲੀ ਚੌਂਕੀ ਸੀ, ਵੀਹ ਪੱਚੀ ਬੰਦੇ ਆ ਗਏ, ਕਿਸੇ ਨੇ ਸੌ ਦਾ ਮੱਥਾ ਟੇਕਿਆ, ਕਿਸੇ ਨੇ ਪੰਜਾਹ ਦਾ ਟੇਕਿਆ, ਕਿਸੇ ਨੇ ਦਸਾਂ ਦਾ ਟੇਕਿਆ। ਚਲੋ ਜੀ, ਵਿੱਚ ਲੋਕ ਆਪਦੇ ਸਵਾਲ ਜਵਾਬ ਕਰਦੇ ਸੀ ਭਵਾਨੀ ਨਾਲ ਵੀ ਸਾਡਾ ਆਹ ਕੰਮ ਅੜਿਆ, ਸਾਡਾ ਮੁੰਡਾ ਬਾਹਰ ਨਹੀਂ ਜਾ ਰਿਹਾ, ਸਾਡਾ ਵੀਜ਼ਾ ਨਹੀਂ ਲੱਗ ਰਿਹਾ, ਜੇ ਨਹੀਂ ਹੋ ਰਿਹਾ, ਵੋ ਨਹੀਂ ਹੋ ਰਿਹਾ। ਤਾਂ ਭਵਾਨੀ ਇੱਕੋ ਗੱਲ ਕਹਿ ਦਿੰਦੀ ਸੀ ਵੀ ਕੋਈ ਗੱਲ ਨਹੀਂ, ਭਲਾ ਹੋਊਗਾ, ਤੁਹਾਡੀ ਮਨੋਕਾਮਨਾ ਪੂਰੀ ਹੋਊਗੀ। ਅਗਲੀ ਚੌਂਕੀ ਜਦੋਂ ਆਉਂਦੀ ਅਗਲੇ ਮੰਗਲਵਾਰ, ਤਾਂ ਥੋੜ੍ਹੀ ਸੰਗਤ ਹੋਰ ਵੱਧ ਜਾਂਦੀ ਆ, ਤੀਹ ਪੈਂਤੀ ਬੰਦੇ ਹੋ ਜਾਂਦੇ ਆ ਤੇ ਵਿੱਚੋਂ ਦੋ ਚਾਰਾਂ ਦੇ ਕੰਮ ਵੀ ਬਣ ਜਾਂਦੇ ਆ। ਕਹਿਣ ਦਾ ਮਤਲਬ ਕਿ ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਭਵਾਨੀ ਦਾ ਕੰਮ ਪੂਰੇ ਜ਼ੋਰਾਂ ਤੇ ਚੱਲ ਪੈਂਦਾ, ਭਵਾਨੀ ਦਾ ਨਾਮ ਬਣਨਾ ਸ਼ੁਰੂ ਹੋ ਜਾਂਦਾ ਕਿ ਉੱਥੇ ਜਾ ਕੇ ਲੋਕਾਂ ਦੀਆਂ ਮਨੋਕਾਮਨਾ ਬਹੁਤ ਪੂਰੀਆਂ ਹੁੰਦੀਆਂ ਨੇ। ਫਿਰ ਇੱਕ ਹਰਿਆਣੇ ਸਾਈਡ ਦਾ ਮੁੰਡਾ ਸੀ, ਉਹਦੇ ਤੱਕ ਵੀ ਗੱਲ ਪਹੁੰਚਦੀ ਹੈ ਵੀ ਇਸ ਤਰ੍ਹਾਂ ਸਮਾਣੇ ਵਿੱਚ ਇੱਕ ਮਾਤਾ ਦੀ ਚੌਂਕੀ ਲਾਉਂਦੀ ਆ, ਉਹਦਾ ਨਾਮ ਭਵਾਨੀ ਆ ਤੇ ਉੱਥੇ ਜਾ ਕੇ ਮੱਥਾ ਟੇਕ ਕੇ ਆ, ਤੇਰਾ ਵੀਜ਼ਾ ਲੱਗ ਜਾਊਗਾ, ਕਿਉਂਕਿ ਉਹਦਾ ਵੀਜ਼ਾ ਨਹੀਂ ਸੀ ਲੱਗ ਰਿਹਾ ਕਾਫੀ ਸਾਲਾਂ ਤੋਂ। ਚਲੋ ਜੀ, ਉਹ ਹਰਿਆਣੇ ਵਾਲਾ ਮੁੰਡਾ ਭਵਾਨੀ ਕੋਲੇ ਆਉਂਦਾ, ਇੱਥੇ ਮੱਥਾ ਟੇਕਦਾ ਤੇ ਭਵਾਨੀ ਨੂੰ ਐਂ ਕਹਿ ਦਿੰਦੀ ਕੋਈ ਗੱਲ ਨਹੀਂ ਬੇਟਾ, ਤੇਰਾ ਵੀਜ਼ਾ ਲੱਗ ਜਾਊਗਾ। ਚਲੋ ਜੀ, ਉਹ ਫਿਰ ਫਾਈਲ ਲਾਉਂਦਾ ਤੇ ਉਹਦਾ ਸੱਚੀਓ ਵੀਜ਼ਾ ਆ ਜਾਂਦਾ ਤੇ ਉਹ ਮੁੰਡੇ ਦਾ ਭਵਾਨੀ ਤੇ ਬਹੁਤ ਜ਼ਿਆਦਾ ਵਿਸ਼ਵਾਸ ਬਣ ਜਾਂਦਾ ਤੇ ਭਵਾਨੀ ਨੇ ਉਹਨੂੰ ਆਪਦੇ ਕਰੀਬ ਬਹੁਤ ਰੱਖਿਆ ਹੋਇਆ ਸੀਗਾ। ਕਈ ਵਾਰੀ ਭਵਾਨੀ ਉਹਨੂੰ ਆਪਦੇ ਕਮਰੇ 'ਚ ਇਕੱਲੇ ਨੂੰ ਵੀ ਘੰਟਾ ਘੰਟਾ ਦੋ ਦੋ ਘੰਟੇ ਰੱਖਦੀ ਹੁੰਦੀ ਸੀਗੀ। ਚਲੋ ਜੀ, ਉਹ ਮੁੰਡਾ ਕੈਨੇਡਾ ਚਲਾ ਜਾਂਦਾ, ਉੱਥੇ ਜਾ ਕੇ ਉਹ ਭਵਾਨੀ ਦਾ ਫਿਰ ਦਸਵਾਂ ਹਿੱਸਾ ਕੱਢਣ ਲੱਗ ਜਾਂਦਾ ਕਿ ਹਾਂ, ਮੈਂ ਭਵਾਨੀ ਮਾਤਾ ਕਰਕੇ ਇੱਥੇ ਪਹੁੰਚਿਆ ਤੇ ਮੈਂ ਹੁਣ ਜਿੰਨੀ ਵੀ ਕਮਾਈ ਕਰੂੰਗਾ, ਮੈਂ ਦਸਵਾਂ ਹਿੱਸਾ ਭਵਾਨੀ ਦੇ ਅਕਾਊਂਟ 'ਚ ਪਾਇਆ ਕਰੂੰਗਾ। ਹੁਣ ਚਲੋ ਇਹ ਦਸਵਾਂ ਹਿੱਸਾ ਉਹ ਬਾਹਰੋਂ ਪਾਉਣ ਲੱਗ ਗਿਆ, ਹੌਲੀ ਹੌਲੀ ਸੰਗਤ ਕਾਫੀ ਆਉਣ ਲੱਗ ਗਈ। ਕਹਿਣ ਦਾ ਮਤਲਬ ਕਿ ਭਵਾਨੀ ਦੇ ਦਿਨ ਬਦਲ ਗਏ, ਦਿਨਾਂ 'ਚ ਉਹ ਅਮੀਰੀ ਭਵਾਨੀ ਦੇ ਕੋਲ ਆ ਗਈ। ਭਵਾਨੀ ਦੀਆਂ ਹਰ ਰੀਝਾਂ ਚਾਅ ਪੂਰੇ ਹੋਣ ਲੱਗ ਗਏ, ਲੋਕ ਮਹਿੰਗੇ ਮਹਿੰਗੇ ਗਿਫਟ ਦੇਣ ਲੱਗ ਗਏ। ਹੁਣ ਭਵਾਨੀ ਦੀ ਧੀ ਸੀ ਜਿਹਦਾ ਨਾਂ ਸੀ ਕਾਜਲ, ਉਹ ਸੋਹਣੀ ਸੁਨੱਖੀ ਬਹੁਤ ਸੀ, ਉਹ ਵੀ ਸੋਲਾਂ ਸਾਲਾਂ ਦੀ ਹੋ ਗਈ, ਜਿਹੋ ਜਿਹੀ ਕੋਕੋ ਤੇ ਉਹੋ ਜਿਹੇ ਬੱਚੇ। ਚਲੋ ਜੀ, ਮੁੜ ਕੇ ਜਿਹੜੀ ਕਾਜਲ ਸੀਗੀ, ਉਹ ਵੀ ਜਿਹੜੇ ਮੁੰਡੇ ਇੱਥੇ ਚੌਂਕੀ ਭਰਨ ਆਇਆ ਕਰਨ, ਕਦੇ ਕਿਹਦੇ ਨਾਲ ਅੱਖ ਮਟੱਕਾ ਕਰਿਆ ਕਰੇ, ਕਿਹਦੇ ਨਾਲ ਅੱਖ ਮਟੱਕਾ ਕਰਿਆ ਕਰੇ, ਪਰ ਰਾਹ ਕਿਸੇ ਨੂੰ ਨਾ ਦਿਆ ਕਰੇ। ਕਦੀ ਕਿਸੇ ਬੰਦੇ ਤੋਂ ਪੈਸੇ ਲੈ ਲਿਆ ਕਰੇ ਜਿਹੜੀ ਸੰਗਤ ਆਇਆ ਕਰੇ। ਲੋਕ ਇਹ ਵੀ ਸੋਚਦੇ ਸੀ ਵੀ ਹਾਂ, ਇਹਦੀ ਮਾਂ ਚੌਂਕੀ ਭਰਦੀ ਆ, ਵੀ ਚੱਲ ਉਹਦੀ ਬੇਟੀ ਆ, ਕਿਸੇ ਨੇ ਘੜੀ ਗਿਫਟ ਕਰ ਦਿਆ ਕਰਨੀ, ਕਿਸੇ ਨੇ ਮੋਬਾਈਲ ਕਰ ਦਿਆ ਕਰਨਾ, ਕਿਸੇ ਨੇ ਸੂਟ ਲੈ ਦਿਆ ਕਰਨੇ। ਕੁੜੀ ਨੂੰ ਵੀ ਉਹ ਫ੍ਰੀ ਸਾਰਾ ਕੁਝ ਲੈਣ ਦੀ ਆਦਤ ਪੈ ਗਈ ਤੇ ਵਿੱਚ ਕਈ ਮੁੰਡੇ ਉਹੋ ਜਿਹੇ ਵੀ ਹੁੰਦੇ ਜਿਨ੍ਹਾਂ ਦੇ ਐਂ ਦਿਲ 'ਚ ਹੁੰਦਾ ਵੀ ਸਾਡੇ ਹੱਥੇ ਆ ਜੇ, ਸਾਡੇ ਹੱਥੇ ਆ ਜੇ। ਪਰ ਕਾਜਲ ਚਲਾਕ ਬਹੁਤ ਸੀਗੀ, ਅੱਖ ਮਟੱਕਾ ਸਭ ਨਾਲ ਕਰਦੀ ਸੀ, ਪਰ ਹੱਥੇ ਕਿਸੇ ਦੇ ਨਹੀਂ ਸੀ ਆਉਂਦੀ। ਚਲੋ ਜੀ, ਸਮਾਣੇ ਦੇ ਵਿੱਚ ਇੱਕ ਸ਼ਰਮਾ ਕਲੌਥ ਹਾਊਸ ਸੀਗਾ, ਉਹਨਾਂ ਦਾ ਮੁੰਡਾ ਸੀ ਰਾਹੁਲ ਸ਼ਰਮਾ। ਹੁਣ ਜਿਹੜਾ ਰਾਹੁਲ ਸ਼ਰਮਾ ਸੀ, ਉਹ ਵੀ ਕਾਜਲ ਤੇ ਬਹੁਤ ਮਰਦਾ ਸੀ, ਬਹੁਤ ਫਿਦਾ ਹੁੰਦਾ ਸੀਗਾ, ਕਿਉਂਕਿ ਕਾਜਲ ਸੋਹਣੀ ਬਹੁਤ ਸੀ। ਉਹਨੂੰ ਐ ਸੀ ਵੀ ਕਾਜਲ ਕਿਤੇ ਮੇਰੇ ਹੱਥੇ ਆ ਜਿਹੜਾ ਸਵਾਦ ਆ ਜੇ। ਚਲੋ ਜੀ, ਫਿਰ ਕਾਜਲ ਇੱਕ ਦਿਨ ਉਹ ਸ਼ਰਮਾ ਕਲੌਥ ਹਾਊਸ ਤੇ ਜਾਂਦੀ ਆ, ਉੱਥੇ ਜਾ ਕੇ ਚਾਰ ਪੰਜ ਸੂਟ ਲੈ ਲੈਂਦੀ ਆ। ਰਾਹੁਲ ਵੀ ਦੁਕਾਨ ਤੇ ਬੈਠਾ ਹੁੰਦਾ ਤੇ ਰਾਹੁਲ ਨੂੰ ਕਹਿੰਦੀ ਆ ਵੀ ਇਹ ਚਾਰ ਪੰਜ ਸੂਟ ਮੈਂ ਲੈ ਕੇ ਚੱਲੀ ਆ, ਜਿਹੜੇ ਮੈਨੂੰ ਪਸੰਦ ਹੋਏ ਮੈਂ ਰੱਖ ਲੂੰਗੀ, ਬਾਕੀ ਵਾਪਸ ਕਰ ਦੂੰਗੀ। ਰਾਹੁਲ ਕਹਿੰਦਾ ਕੋਈ ਗੱਲ ਨਹੀਂ, ਤੂੰ ਲੈ ਜਾ, ਜਿਹੜੇ ਤੈਨੂੰ ਪਸੰਦ ਹੋਏ ਰੱਖ ਲਈ, ਬਾਕੀ ਵਾਪਸ ਕਰ ਜੀਂ। ਜਦੋਂ ਕਾਜਲ ਉੱਥੋਂ ਉਹ ਸੂਟ ਲੈ ਕੇ ਤੁਰਨ ਲੱਗਦੀ ਆ ਤੇ ਫਿਰ ਰਾਹੁਲ ਨੂੰ ਨੰਬਰ ਦੇ ਜਾਂਦੀ ਆ ਆਪਦਾ ਕਿ ਆਹ ਚੱਕ ਮੇਰਾ ਨੰਬਰ, ਜੇ ਕੋਈ ਗੱਲ ਮੈਨੂੰ ਪੁੱਛਣੀ ਹੋਈ ਤਾਂ ਮੈਨੂੰ ਪੁੱਛ ਲਈ, ਵੀ ਚੱਲ ਠੀਕ ਹੈ ਮੈਂ ਜਾਨੀ ਆ। ਹੁਣ ਰਾਹੁਲ ਮਾਰੇ ਪੁੱਠੀਆਂ ਛਾਲਾਂ ਵੀ ਆਹ ਕੁਝ ਤਾਂ ਮੈਂ ਭਾਲਦਾ ਸੀ, ਵੀ ਤਾਂ ਨੰਬਰ ਤਾਂ ਮੈਂ ਭਾਲਦਾ ਸੀ, ਨੰਬਰ ਹੁਣ ਆਪੇ ਹੀ ਦੇਗੀ। ਚਲੋ ਜੀ, ਕਾਜਲ ਉਹ ਪੰਜ ਸੂਟ ਲੈ ਜਾਂਦੀ ਆ। ਰਾਹੁਲ ਮੁੜ ਕੇ ਨਾ ਉਹ ਪੰਜਾਂ ਸੂਟਾਂ ਬਾਰੇ ਉਹਨੂੰ ਕੁਝ ਪੁੱਛਦਾ ਨਾ ਦੱਸਦਾ। ਮੁੜ ਕੇ ਰਾਹੁਲ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਹੈ। ਹੌਲੀ ਹੌਲੀ ਕਾਜਲ ਰਾਹੁਲ ਨੂੰ ਪੱਟ ਲੈਂਦੀ ਹੈ। ਹੁਣ ਜਿਹੜਾ ਰਾਹੁਲ ਸੀਗਾ, ਇਹ ਚਾਹੁੰਦਾ ਸੀਗਾ ਵੀ ਮੈਂ ਕਾਜਲ ਦੇ ਨਾਲ ਸਰੀਰਕ ਸੰਬੰਧ ਬਣਾਵਾਂ, ਪਰ ਕਾਜਲ ਫਿਰ ਨਾ ਰਾਹ ਦੇਵੇ ਰਾਹੁਲ ਨੂੰ। ਹੁਣ ਰਾਹੁਲ ਨੇ ਕਦੀ ਘੜੀ ਵੀ ਗਿਫਟ ਕਰਤੀ ਪੰਦਰਾਂ ਵੀਹ ਹਜ਼ਾਰ ਦੀ ਕਾਜਲ ਨੂੰ, ਨੱਬੇ ਹਜ਼ਾਰ ਦੀ ਐਕਟਿਵਾ ਵੀ ਲੈ ਦਿੱਤੀ, ਕੋਈ ਤੀਹ ਚਾਲੀ ਹਜ਼ਾਰ ਰੁਪਏ ਉਂਝ ਵੀ ਖਵਾਤਾ। ਤੇ ਫਿਰ ਰਾਹੁਲ ਨੂੰ ਪਤਾ ਲੱਗਦਾ ਆਪਦੇ ਯਾਰਾਂ ਦੋਸਤਾਂ ਤੋਂ ਕਿ ਭਰਾਵਾ ਤੂੰ ਆਪਦਾ ਘਰ ਕਿਉਂ ਖਵਾਈ ਜਾਂਦਾ, ਵੀ ਉਹਦੇ ਜਾਲ 'ਚ ਤਾਂ ਬਥੇਰੇ ਮੁੰਡੇ ਆ ਤੇਰੇ ਵਰਗੇ, ਜਿਹੜੇ ਕਿ ਕੋਈ ਉਹਨੂੰ ਮੋਬਾਈਲ ਗਿਫਟ ਕਰਦਾ, ਕੋਈ ਉਹਨੂੰ ਪੈਸੇ ਦੇ ਜਾਂਦਾ, ਕੋਈ ਉਹਨੂੰ ਕੀ ਗਿਫਟ ਕਰ ਜਾਂਦਾ, ਪਰ ਉਹ ਰਾਹ ਕਿਸੇ ਨੂੰ ਨਹੀਂ ਦਿੰਦੀ, ਤੂੰ ਕਿਉਂ ਕਮਲ ਮਾਰਦਾ। ਹੁਣ ਜਦੋਂ ਰਾਹੁਲ ਨੂੰ ਇਹ ਗੱਲ ਦਾ ਪਤਾ ਲੱਗਦਾ, ਰਾਹੁਲ ਹੁਣ ਨਫ਼ਰਤ ਕਰਨ ਲੱਗ ਜਾਂਦਾ ਬਹੁਤ ਜ਼ਿਆਦਾ ਕਾਜਲ ਨੂੰ। ਪਰ ਕਾਜਲ ਫਿਰ ਵੀ ਮਿੱਠੀਆਂ ਮੁੱਠੀਆਂ ਮਾਰ ਕੇ ਰਾਹੁਲ ਨੂੰ ਆਪਦੇ ਲਿੱਲੇ ਪੋਪੇ ਮਾਰ ਕੇ ਪਿੱਛੇ ਲਾਈ ਰੱਖਦੀ ਆ। ਚਲੋ ਜੀ, ਫਿਰ ਸਮਾਂ ਆਉਂਦਾ ਸੱਤ ਜੁਲਾਈ ਤੇ ਦੋ ਹਜ਼ਾਰ ਤੇਰਾਂ ਦਾ। ਸੱਤ ਜੁਲਾਈ ਤੇ ਦੋ ਹਜ਼ਾਰ ਤੇਰਾਂ ਨੂੰ ਕੀ ਹੁੰਦਾ ਵੀ ਜਿਹੜੀ ਕਾਜਲ ਹੁੰਦੀ ਹੈ ਗਾਇਬ ਹੋ ਜਾਂਦੀ ਹੈ, ਇਹਦਾ ਫੋਨ ਵੀ ਬੰਦ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਹੁਣ ਕਾਜਲ ਦੀ ਮਾਂ ਹੁੰਦੀ ਆ ਭਵਾਨੀ ਤੇ ਪਿਓ ਜੈਪਾਲ, ਇਹ ਰੌਲਾ ਪਾਉਂਦੇ ਕਿ ਸਾਡੀ ਧੀ ਕਿੱਧਰ ਗਈ, ਸਾਡੀ ਧੀ ਘਰੇ ਨਹੀਂ ਆਈ, ਗਾਇਬ ਹੋ ਗਈ। ਫਿਰ ਪੁਲਿਸ ਰਿਪੋਰਟ ਕਰਾਈ ਜਾਂਦੀ ਆ। ਫਿਰ ਭਵਾਨੀ ਦੇ ਰਿਸ਼ਤੇਦਾਰ ਇਕੱਠੇ ਹੁੰਦੇ ਆ, ਇਹਦੇ ਸ਼ਰਧਾਲੂ ਇਕੱਠੇ ਹੋ ਜਾਂਦੇ ਆ, ਸਾਰੇ ਕਾਜਲ ਨੂੰ ਲੱਭਣ ਲੱਗ ਜਾਂਦੇ, ਕਾਜਲ ਨਹੀਂ ਲੱਭਦੀ। ਚਲੋ ਜੀ, ਪੁਲਿਸ ਵੀ ਆਪਦੀ ਜਾਂਚ ਪੜਤਾਲ ਸ਼ੁਰੂ ਕਰਦੀ ਆ। ਸੱਤ ਤਰੀਕ ਦਾ ਦਿਨ ਲੰਘ ਜਾਂਦਾ ਤੇ ਅੱਠ ਜੁਲਾਈ ਆ ਜਾਂਦੀ ਹੈ। ਤੇ ਅੱਠ ਜੁਲਾਈ ਨੂੰ ਕੀ ਹੁੰਦਾ ਕਿ ਜਿਹੜੇ ਭਵਾਨੀ ਦੇ ਰਿਸ਼ਤੇਦਾਰ ਹੁੰਦੇ ਤੇ ਹੋਰ ਸ਼ਰਧਾਲੂ ਸੰਗਤ ਇਕੱਠੀ ਹੋਈ ਹੁੰਦੀ ਆ, ਉਹ ਸਾਰੇ ਪਟਿਆਲਾ ਰੋਡ ਤੇ ਚੱਕਾ ਜਾਮ ਕਰ ਦਿੰਦੇ ਆ। ਹੁਣ ਪੁਲਿਸ ਤੇ ਹੋਰ ਵੀ ਪ੍ਰੈਸ਼ਰ ਪੈ ਗਿਆ ਕਿਉਂਕਿ ਕਾਜਲ ਨਹੀਂ ਸੀ ਲੱਭ ਰਹੀ। ਚੱਕਾ ਜਾਮ ਹੋ ਗਿਆ, ਸੜਕ ਤੇ ਧਰਨਾ ਲੱਗ ਗਿਆ। ਭਵਾਨੀ ਦੇ ਜਿਹੜੇ ਸ਼ਰਧਾਲੂ ਸੀਗੇ ਉਹ ਬਹੁਤ ਕੱਟੜ ਸੀਗੇ, ਉਹਨਾਂ ਨੇ ਕਹਿਤਾ ਵੀ ਅਸੀਂ ਉਦੋਂ ਤੱਕ ਉੱਠਣਾ ਨਹੀਂਗਾ ਜਦੋਂ ਤੱਕ ਕਾਜਲ ਨਾ ਲੱਭੀ। ਚਲੋ ਜੀ, ਦਸ ਜੁਲਾਈ ਤੇ ਦੋ ਹਜ਼ਾਰ ਤੇਰਾਂ ਨੂੰ, ਯਾਨੀ ਕਿ ਤਿੰਨ ਦਿਨਾਂ ਬਾਅਦ, ਕਾਜਲ ਦੀ ਲਾਸ਼ ਸਰਹੰਦ ਨਹਿਰ ਚੋਂ ਲੱਭਦੀ ਆ। ਡੈੱਡ ਬੋਡੀ ਲੱਭ ਲੈਂਦੇ ਆ। ਮੁੜ ਕੇ ਪੁਲਿਸ ਤੇ ਇਹ ਪ੍ਰੈਸ਼ਰ ਬਣਾਇਆ ਜਾਂਦਾ ਕਿ ਹਾਂ ਇਹਦੇ ਕਾਤਲ ਨੂੰ ਲੱਭੋ, ਵੀ ਇਹਦਾ ਕਾਤਲ ਜਲਦੀ ਲੱਭਿਆ ਜਾਵੇ ਕਿ ਕਿਹਨੇ ਕਾਜਲ ਨੂੰ ਨਹਿਰ 'ਚ ਸੁੱਟਿਆ ਤੇ ਕਾਜਲ ਦਾ ਕੀ ਕੁਝ ਹੋਇਆ। ਹੁਣ ਇੱਕ ਪਾਸੇ ਧਰਨਾ ਰੋਡ ਤੇ ਲੱਗਾ ਹੋਇਆ, ਦੂਜੇ ਪਾਸੇ ਪੁਲਿਸ ਤੇ ਪ੍ਰੈਸ਼ਰ ਬਹੁਤ ਜ਼ਿਆਦਾ, ਤੇ ਫਿਰ ਪੁਲਿਸ ਕਾਰਵਾਈ ਕਰਦੀ ਆ, ਕਾਜਲ ਦੀਆਂ ਕਾਲ ਡਿਟੇਲਾਂ ਕਢਾਉਂਦੀ ਆ। ਫਿਰ ਇੱਕ ਮਿਅੰਕ ਤੇ ਕਰਨ ਨਾਂ ਦੇ ਮੁੰਡੇ ਨੂੰ ਪੁਲਿਸ ਚੱਕਦੀ ਆ। ਉਹ ਵੀ ਕਹਿ ਦਿੰਦੇ ਆ ਵੀ ਸਾਡੇ ਨਾਲ ਉਹਦੀ ਗੱਲਬਾਤ ਜ਼ਰੂਰ ਸੀ, ਪਰ ਅਸੀਂ ਕੀਤਾ ਕਰਾਇਆ ਕੱਖ ਨਹੀਂ, ਸਾਡੇ ਤੋਂ ਗਿਫਟ ਗੁਫਟ ਲੈਂਦੀ ਸੀਗੀ ਤੇ ਸਾਡੇ ਤੋਂ ਬਾਅਦ ਉਹ ਰਾਹੁਲ ਸ਼ਰਮਾ ਨਾਲ ਵੀ ਗੱਲਬਾਤ ਕਰਦੀ ਸੀ, ਜਿਹੜਾ ਕਿ ਸ਼ਰਮਾ ਕਲਾਥ ਹਾਊਸ ਵਾਲਿਆਂ ਦਾ ਮੁੰਡਾ। ਚਲੋ ਜੀ, ਪੁਲਿਸ ਮੁੜ ਕੇ ਸ਼ਰਮਾ ਕਲਾਥ ਹਾਊਸ ਤੇ ਪਹੁੰਚਦੀ ਹੈ। ਉੱਥੇ ਰਾਹੁਲ ਬੈਠਾ ਹੁੰਦਾ, ਰਾਹੁਲ ਦਾ ਪਿਓ ਬੈਠਾ ਹੁੰਦਾ ਤੇ ਉਹ ਦੱਸ ਦਿੰਦੇ ਆ ਭਾਈ ਸਾਡਾ ਕੋਈ ਚੱਕਰ ਨਹੀਂ ਹੈਗਾ, ਸਾਡੇ ਘਰੇ ਆਈ ਸੀ, ਵਿਆਹ ਦੀ ਗੱਲ ਕਰਦੀ ਸੀ, ਸਾਡੇ ਘਰਦਿਆਂ ਨੇ ਐਂ ਕਹਿਤਾ ਵੀ ਹਜੇ ਤੂੰ ਵੀ ਨਾਬਾਲਗ ਆ ਤੇ ਸਾਡਾ ਮੁੰਡਾ ਰਾਹੁਲ ਵੀ ਨਾਬਾਲਗ ਆ, ਥੋੜ੍ਹੇ ਸਾਲ ਠਹਿਰ ਜਾ ਤੇ ਫਿਰ ਆਪਾਂ ਕੋਈ ਵਿਆਹ ਦਾ ਮਸਲਾ ਹੱਲ ਕਰਾਂਗੇ। ਤੇ ਮੁੜ ਕੇ ਇੰਨੀ ਗੱਲ ਸੁਣ ਕੇ ਇੱਥੋਂ ਚਲੀ ਗਈ ਆ। ਇਸ ਤੋਂ ਇਲਾਵਾ ਸਾਡਾ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਹੁਣ ਪੁਲਿਸ ਬੜੀ ਸ਼ਸ਼ੋ ਪੰਜੇ 'ਚ ਪੈ ਜਾਂਦੀ ਆ, ਕਾਲ ਡਿਟੇਲਾਂ ਤੋਂ ਵੀ ਕੁਝ ਨਹੀਂ ਹੱਥ ਲੱਗਦਾ।
ਤੇ ਪੁਲਿਸ ਬੜੀ ਪਰੇਸ਼ਾਨ ਹੁੰਦੀ ਹੈ ਵੀ ਆਖਰ ਨੂੰ ਕਾਜਲ ਨੇ ਆਤਮ ਹੱਤਿਆ ਕੀਤੀ ਜਾਂ ਕਤਲ ਹੋਇਆ ਵੀ ਇਹ ਰੱਬ ਜਾਣਦਾ। ਫਿਰ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਖੂਫੀਆ ਜਾਣਕਾਰੀ ਮਿਲਦੀ ਹੈ। ਪੁਲਿਸ ਕੋਲ ਇੱਕ ਕਾਲ ਜਾਂਦੀ ਹੈ ਤੇ ਕਾਲ ਤੇ ਇੱਕ ਬੰਦਾ ਪੁਲਿਸ ਨੂੰ ਇਹ ਦੱਸਦਾ ਹੈ ਕਿ ਤੁਸੀਂ ਕਾਤਲ ਬਾਹਰ ਨਾ ਲੱਭੋ, ਕਾਤਲ ਉਹਨਾਂ ਦੇ ਘਰ ਦੇ ਵਿੱਚ ਹੀ ਨੇ। ਜਿਸ ਕੁੜੀ ਦਾ ਕਤਲ ਹੋਇਆ ਉਹਨਾਂ ਦੇ ਮਾਂ ਪਿਓ ਨੇ ਇਹ ਕਤਲ ਕੀਤਾ, ਭਵਾਨੀ ਨੇ ਤੇ ਜੈਪਾਲ ਨੇ ਕਤਲ ਕੀਤਾ, ਤੁਸੀਂ ਬਾਹਰ ਨਾ ਲੱਭੋ। ਚਲੋ ਜੀ, ਖੂਫੀਆ ਰਿਪੋਰਟ ਦੇ ਆਧਾਰ ਤੇ ਜਿਹੜੀ ਪੁਲਿਸ ਹੁੰਦੀ ਆ ਉਹ ਭਵਾਨੀ ਨੂੰ ਤੇ ਜੈਪਾਲ ਨੂੰ ਥਾਣੇ ਚੱਕ ਲਿਆਉਂਦੀ ਤੇ ਇੱਥੇ ਇਹਨਾਂ ਦੇ ਬਿਆਨ ਲਏ ਜਾਂਦੇ ਆ। ਪੁਲਿਸ ਬਾਰ-ਬਾਰ ਸਵਾਲ ਕਰਦੀ ਆ, ਵਾਰ-ਵਾਰ ਭਵਾਨੀ ਦੇ ਬਿਆਨ ਬਦਲੀ ਜਾਂਦੇ ਆ, ਜੈਪਾਲ ਦੇ ਬਿਆਨ ਬਦਲੀ ਜਾਂਦੇ ਆ ਤੇ ਜਦੋਂ ਇਹਨਾਂ ਦਾ ਰਿਮਾਂਡ ਲਿਆ ਜਾਂਦਾ ਤੇ ਇਹ ਦੋਨੇ ਜੀ ਉੱਥੇ ਇਹ ਗੱਲ ਕਬੂਲ ਕਰ ਲੈਂਦੇ ਵੀ ਹਾਂ ਕਤਲ ਅਸੀਂ ਕੀਤਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਭਵਾਨੀ ਦਾ ਤਾਂ ਏਡਾ ਸੋਹਣਾ ਕੰਮ ਚੱਲਦਾ ਸੀ, ਉਹਨੇ ਧੀ ਦਾ ਕਿਉਂ ਕਤਲ ਕਰਤਾ? ਪੁਲਿਸ ਨੇ ਪੁੱਛਿਆ ਤੁਸੀਂ ਕਤਲ ਕਿਉਂ ਕੀਤਾ? ਤਾਂ ਭਵਾਨੀ ਇਹ ਗੱਲ ਦੱਸਦੀ ਹੈ ਕਿ ਜਿਹੜੀ ਮੇਰੀ ਕੁੜੀ ਸੀ ਉਹ ਸਾਰੀਆਂ ਹੱਦਾਂ ਪਾਰ ਕਰਨ ਲੱਗ ਗਈ ਸੀ। ਹਜੇ ਉਹ ਸੋਲਾਂ ਸਤਾਰਾਂ ਸਾਲਾਂ ਦੀ ਸੀਗੀ, ਉਹ ਬਹੁਤ ਸਾਰੇ ਮੁੰਡਿਆਂ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਸੀ, ਬਹੁਤ ਸਾਰੇ ਮੁੰਡਿਆਂ ਤੋਂ ਪੈਸੇ ਖਾਂਦੀ ਸੀ, ਬਹੁਤ ਸਾਰੇ ਮੁੰਡਿਆਂ ਨਾਲ ਉਹ ਕੁਝ ਗਲਤ ਵੀ ਕਰ ਕਰਾ ਲੈਂਦੀ ਸੀਗੀ ਤੇ ਸਾਡਾ ਹੁਣ ਸ਼ਹਿਰ ਦੇ ਵਿੱਚ ਨਾਮ ਬਹੁਤ ਬਣ ਗਿਆ, ਸਾਡਾ ਰੁਤਬਾ ਬਹੁਤ ਉੱਚਾ ਹੋ ਚੁੱਕਿਆ ਸੀਗਾ ਤੇ ਉਹ ਸਾਨੂੰ ਮਿੱਟੀ 'ਚ ਮਿਲਾਉਂਦੀ ਫਿਰਦੀ ਸੀ। ਤੇ ਕਹਿੰਦੀ ਦੂਜਾ ਕਾਰਨ ਇਹ ਵੀ ਸੀਗਾ ਕਿ ਮੇਰਾ ਇੱਕ ਸ਼ਰਧਾਲੂ ਸੀਗਾ ਜਿਹੜਾ ਕਿ ਕੈਨੇਡਾ ਰਹਿੰਦਾ, ਉਹ ਸਾਨੂੰ ਦਸਵਾਂ ਹਿੱਸਾ ਉੱਧਰੋਂ ਪਾਉਂਦਾ ਹੁੰਦਾ ਸੀਗਾ ਤੇ ਮੈਂ ਆਪਦੀ ਧੀ ਦਾ ਉਹਦੇ ਨਾਲ ਵਿਆਹ ਕਰਨਾ ਚਾਹੁੰਦੀ ਸੀਗੀ, ਪਰ ਮੇਰੀ ਧੀ ਉਸ ਮੁੰਡੇ ਨਾਲ ਵਿਆਹ ਕਰਾਉਣ ਲਈ ਰਜਾਮੰਦ ਨਹੀਂ ਸੀਗੀ। ਰਜਾਮੰਦ ਉਹ ਤਾਂ ਨਹੀਂ ਸੀਗੀ ਕਿਉਂਕਿ ਇੱਕ ਵਾਰੀ ਕਹਿੰਦੀ ਉਹਨੇ ਮੈਨੂੰ ਰੰਗੇ ਹੱਥੀਂ ਫੜ ਲਿਆ ਸੀ ਉਸ ਕੈਨੇਡਾ ਵਾਲੇ ਮੁੰਡੇ ਦੇ ਨਾਲ ਸਾਰਾ ਕੁਝ ਕਰਦੀ ਕਰਾਉਂਦੀ ਨੂੰ। ਫਿਰ ਇਸ ਗੱਲ ਦੇ ਵਿੱਚ ਕਾਜਲ ਦਾ ਮਾਮਾ ਵੀ ਸ਼ਾਮਲ ਸੀਗਾ। ਭਵਾਨੀ ਨੇ, ਭਵਾਨੀ ਦੇ ਘਰ ਵਾਲੇ ਜੈਪਾਲ ਨੇ ਤੇ ਭਵਾਨੀ ਦੇ ਭਰਾ ਜਿਹੜੀ ਕਾਜਲ ਦੇ ਮਾਮੇ ਤਿੰਨਾਂ ਨੇ ਰਲ ਕੇ ਕਾਜਲ ਦਾ ਗਲ ਘੁੱਟ ਕੇ ਤੇ ਮੁੜ ਕੇ ਉਹਨੂੰ ਰਾਤ ਨੂੰ ਨਹਿਰ 'ਚ ਸੁੱਟ ਕੇ ਮਾਰਤਾ। ਮਾਰਿਆ ਸਿਰਫ ਤਾਂ ਕਿ ਇਹ ਸਾਡਾ ਨਾਮ ਖਰਾਬ ਕਰ ਰਹੀ ਆ, ਸਾਡਾ ਰੁਤਬਾ ਬਹੁਤ ਬਣਿਆ ਹੋਇਆ, ਕੱਲ੍ਹ ਨੂੰ ਲੋਕ ਕਹਿਣਗੇ ਕਿ ਹਾਂ ਮਾਂ ਤਾਂ ਚੌਂਕੀਆਂ ਭਰਦੀ ਆ ਤੇ ਧੀ ਇੱਥੇ ਆਸ਼ਕ ਪੱਟੀ ਫਿਰਦੀ ਆ। ਅਸਲ ਦੇ ਵਿੱਚ ਮਾਂ ਦਾ ਵੀ ਕੰਮ ਉਹੀ ਸੀਗਾ, ਮਾਂ ਨੇ ਵੀ ਦੋ ਚਾਰ ਆਸ਼ਕ ਰੱਖੇ ਹੋਏ ਸੀ ਜਿਹੜੇ ਚੰਗੇ ਚੰਗੇ ਬੰਦੇ ਸੀ, ਵੱਡੀਆਂ ਅਸਾਮੀਆਂ ਸੀਗੀਆਂ, ਪਰ ਮਾਂ ਨੇ ਅੰਦਰ ਖਾਤੇ ਰੱਖੇ ਸੀ, ਜਿਹੜੀ ਧੀ ਸੀ ਉਹ ਸ਼ਰੇਆਮ ਖੇਡ ਆਉਣ ਲੱਗ ਗਈ ਸੀ। ਚਲੋ ਜੀ, ਮੁੜ ਕੇ ਇਹਨਾਂ ਤਿੰਨਾਂ ਤੇ ਮੁਕੱਦਮਾ ਚੱਲਦਾ, ਤਿੰਨਾਂ ਨੂੰ ਮੁੜ ਕੇ ਸਜ਼ਾ ਹੋ ਜਾਂਦੀ ਹੈ। ਤੁਸੀਂ ਇਹ ਦੇਖੋ ਵੀ ਜਿਹੋ ਜੀ ਕੋਕੋ ਉਹੋ ਜਿਹੇ ਬੱਚੇ, ਜੋ ਮਾਂ ਨੇ ਬੀਜਿਆ ਉਹ ਮਾਂ ਨੂੰ ਵੱਢਣਾ ਪੈ ਗਿਆ, ਕਿਉਂਕਿ ਮਾਂ ਵੀ ਪਖੰਡ ਕਰਦੀ ਸੀ। ਪਖੰਡਵਾਦ ਦੇ ਵਿੱਚ ਉਹਨੇ ਘਰੇ ਚੌਂਕੀ ਭਰਨੀ ਸ਼ੁਰੂ ਕਰਤੀ, ਸੰਗਤ ਆਉਣੀ ਸ਼ੁਰੂ ਹੋ ਗਈ, ਸੰਗਤ ਦੇ ਪੈਸੇ ਖਾਣੇ ਸ਼ੁਰੂ ਕਰ ਲਏ। ਫਿਰ ਉਹ ਹਰਾਮ ਦਾ ਪੈਸਾ ਕਿਤੇ ਨਾ ਕਿਤੇ ਤਾਂ ਬਈ ਨਿਕਲਦਾ ਹੀ ਹੁੰਦਾ, ਪੈਸਾ ਤਾਂ ਹੱਕ ਸੱਚ ਦੇ ਬੰਦੇ ਨੂੰ ਫਲਦਾ ਹੁੰਦਾ। ਤੇ ਅੱਜ ਵੀ ਪੰਜਾਬ ਦੇ ਵਿੱਚ ਇਹ ਕੰਮ ਬਹੁਤ ਜ਼ੋਰਾਂ ਤੇ ਆ, ਬਹੁਤ ਪਖੰਡਵਾਦ ਚੱਲ ਰਿਹਾ, ਬਹੁਤ ਲੋਕਾਂ ਨੇ ਢੋਂਗ ਬਣਾਇਆ ਲੋਕਾਂ ਨੂੰ ਲੁੱਟਣ ਦਾ ਤੇ ਬਹੁਤ ਸਾਰੇ ਲੋਕ ਲੁੱਟ ਵੀ ਰਹੇ ਆ, ਪਰ ਇਹੋ ਜਿਹਾ ਪੈਸਾ ਕਦੇ ਵੀ ਬੰਦੇ ਨੂੰ ਸਕੂਨ ਨਹੀਂ ਦਿੰਦਾ, ਸੁੱਖ ਨਹੀਂ ਦਿੰਦਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਸ਼ਾਇਦ ਕਿਸੇ ਨੂੰ ਪੂਰਾ ਅਕਲ ਆ ਜੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।